ਹੈਪੀ ਬਠੌਣੀਆਂ, ਹੈਪੀ ਬਠੌਣੀਆਂ ਵਾਲਾ ਬਹੁਤ ਪਿਆਰਾ ਮੇਰਾ ਸ਼ਾਗਿਰਦ, ਬਹੁਤ ਪਿਆਰਾ ਦਾਤਿਆਂ ਦੇ ਦਰਬਾਰ ਦਾ ਮੁਰੀਦ। ਮੇਰੇ ਵੱਲੋਂ ਸ਼੍ਰੀ ਕ੍ਰਿਸ਼ਨ ਮਹਾਰਾਜ ਦੀ ਜਨਮ ਅਸ਼ਟਮੀ ਦੀਆਂ ਤੇ ਗੁੱਗਾ ਨੌਮੀ ਦੀਆਂ ਬਹੁਤ ਬਹੁਤ ਮੁਬਾਰਕਾਂ। ਹੈਪੀ, ਜੋ ਤੁਸੀਂ ਹਰ ਸਾਲ ਬਾਬਾ ਜੀ ਦਾ, ਗੁੱਗਾ ਜ਼ਾਹਰ ਪੀਰ ਜੀ ਦਾ ਜਨਮ ਦਿਨ ਮਨਾਉਂਦੇ ਹੋ, ਉਹਦੀਆਂ ਵੀ ਬਹੁਤ ਬਹੁਤ ਮੁਬਾਰਕਾਂ। ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਹੱਸਦਾ ਵਸਦਾ ਰਹਿ ਹੈਪੀ, ਮੇਰੀਆਂ ਦੁਆਵਾਂ ਤੇਰੇ ਨਾਲ ਹਮੇਸ਼ਾ। ਮੈਂ ਜਿੱਥੇ ਵੀ ਹਾਂ, ਮੇਰੀਆਂ ਦੁਆਵਾਂ ਹਮੇਸ਼ਾ ਤੇਰੇ ਨਾਲ। ਸਦਾ ਹੱਸਦੇ ਵਸਦੇ ਰਹੋ, ਤਰੱਕੀਆਂ ਕਰੋ, ਮਦਦ ਕਰੋ, ਸੰਗਤ ਦੀ ਸੇਵਾ ਕਰੋ, ਲੋਕ ਭਲਾਈ ਦੇ ਕਾਰਜ ਦਾਤਾ ਤੁਹਾਨੂੰ ਹਮੇਸ਼ਾ ਬਖਸ਼ੇ। ਸਾਰੇ ਪਰਿਵਾਰ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ, ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ, ਸਾਰੇ ਬਠੌਣੀਆਂ ਨਗਰ ਨਿਵਾਸੀਆਂ ਨੂੰ ਬਾਬਾ ਜੀ ਦੇ ਮੇਲੇ ਦੀਆਂ, ਬਾਬਾ ਜੀ ਦੇ ਜਨਮ ਦਿਨ ਦੀਆਂ, ਅੱਠਿਓਂ ਦੀ ਰਾਤ ਦੀਆਂ, ਗੁੱਗਾ ਨੌਮੀ ਦੀਆਂ, ਸ਼੍ਰੀ ਕ੍ਰਿਸ਼ਨ ਮਹਾਰਾਜ ਦੀ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਮੁਬਾਰਕਾਂ। ਹੱਸਦੇ ਵਸਦੇ ਰਹੋ, ਰੱਬ ਰਾਖਾ, ਚੜ੍ਹਦੀ ਕਲਾ।